ਸਿਆਣੇ ਆਂਹਦੇ ਆ, ਅੱਧਾ ਪਾ ਖਿਚੜੀ, ਚੁਬਾਰੇ ਤੇ ਰਸੋਈ। ਇਹਦਾ ਮਤਲਬ ਕੀ ਹੁੰਦਾ ਹੈ ਕਿ ਬਈ ਜਦੋਂ ਚੀਜ਼ ਥੋੜ੍ਹੀ ਹੋਵੇ ਤੇ ਰੌਲਾ ਜਾਂ ਵਿਖਾਵਾ ਜ਼ਿਆਦਾ ਹੋਵੇ। ਮਤਲਬ ਕਿ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਸਿਆਸਤ ਦੇ ਵਿੱਚ ਵੇਖ ਲਓ, ਗਵਰਨੈਂਸ ਮਾਡਲਾਂ ਦੇ ਵਿੱਚ ਵੇਖ ਲਓ, ਗੱਲ ਕੁਝ ਹੋਰ ਹੁੰਦੀ ਹੈ, ਉਸ ਨੂੰ ਪੇਸ਼ ਕਿਸੇ ਹੋਰ ਤਰੀਕੇ ਨਾਲ ਕਰ ਦਿੱਤਾ ਜਾਂਦਾ ਹੈ। ਇਹ ਇਹਦੀ ਇੱਕ ਸਰਲ ਤੇ ਸਾਦੀ ਵਿਆਖਿਆ ਹੈ। ਹੁਣ ਦੋ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ ਮੈਂ, ਜਿਹੜੀਆਂ ਸ਼ਾਇਦ ਤੁਹਾਡੀਆਂ ਨਿਗਾਹਾਂ ਤੋਂ ਛੁੱਟ ਗਈਆਂ, ਅਣਗੌਲੀਆਂ ਰਹਿ ਗਈਆਂ, ਜਾਂ ਕਹਿ ਲਓ ਕਿ ਬਈ ਖਬਰਾਂ ਦਾ ਪ੍ਰਵਾਹ ਹੀ ਇੰਨਾ ਤੇਜ਼ੀ ਨਾਲ ਚੱਲਦਾ ਹੈ ਕਿ ਤੁਸੀਂ ਧਿਆਨ ਨਹੀਂ ਦੇ ਸਕੇ। ਪਹਿਲੀ ਖਬਰ ਜਲੰਧਰ ਤੋਂ ਹੈ, ਮਕਸੂਦਾਂ ਏਰੀਆ। ਅਸੀਂ ਆਪਣੇ ਕੋਲੋਂ ਬਾਅਦ ਦੇ ਵਿੱਚ ਕਹਾਂਗੇ, ਪਹਿਲਾਂ ਖਬਰਾਂ ਤੇ ਚੱਲਦੇ ਹਾਂ ਕਿ ਖਬਰਾਂ ਕੀ ਕਹਿੰਦੀਆਂ। ਹੁਣ ਇਸ ਖਬਰ ਦੇ ਵਿੱਚ ਆ ਜਿਹੜੀ ਪਹਿਲੀ ਖਬਰ ਹੈ ਸਰ, "खुद को बताती आप नेता और करवाती थी देह व्यापार का धंधा, अड्डे पर नशा भी होता था सप्लाई।" ਮੈਂ ਫੇਰ ਰਿਪੀਟ ਕਰ ਦੇਣਾ ਇਹਦਾ ਟਾਈਟਲ, "खुद को बताती आप नेता और करवाती थी देह व्यापार का धंधा, अड्डे पर नशा भी होता था सप्लाई।" ਮਤਲਬ ਹੁਣ ਇਹਦੇ 'ਚ ਕੁਝ ਰਹਿ ਤੇ ਨਹੀਂ ਗਿਆ। ਇਹਨੂੰ ਥੋੜ੍ਹਾ ਜਿਹਾ ਹੋਰ ਖੋਲ੍ਹ ਲੈਂਦੇ ਹਾਂ ਕਿ ਮਾਮਲਾ ਕੀ ਹੈ। ਦਰਅਸਲ ਕੀ ਹੈ ਕਿ ਮਕਸੂਦਾਂ 'ਚ ਪਿਛਲੇ ਦਿਨੀਂ ਦੇਹ ਵਪਾਰ ਦੇ ਚੱਕਰ ਦੇ ਵਿੱਚ ਇੱਕ ਰੇਡ ਹੁੰਦੀ ਹੈ। ਉਸ ਰੇਡ ਤੋਂ ਬਾਅਦ ਕੁਝ ਗ੍ਰਿਫਤਾਰੀਆਂ ਹੁੰਦੀਆਂ ਨੇ। ਮੈਂ ਨਾਂ ਵੀ ਲੈ ਦੇਣਾ, ਦੂਸਰੀ ਖਬਰ ਦੇ ਵਿੱਚ ਨਾਂ ਵੀ ਮੈਂਸ਼ਨ ਨੇ। ਅੱਡਾ ਸੰਚਾਲਿਕਾ ਰਜਿੰਦਰ ਕੌਰ ਉਰਫ ਰਾਣੀ, ਪਤਨੀ ਸੁਰਜੀਤ ਸਿੰਘ, ਜਿਤਨ, ਪਤਨੀ ਪੀਟਰ, ਦਵਿੰਦਰ ਸਿੰਘ ਬਲਵੀਰ, ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ। ਹੁਣ ਇਸ ਕਹਾਣੀ ਦਾ ਅਗਲਾ ਪਹਿਲੂ ਜਾਂ ਅਗਲਾ ਪੱਖ ਇਹ ਆ ਕਿ ਦੱਸਦੇ ਆ ਕਿ ਇਸ ਇਲਾਕੇ ਦੇ ਵਿੱਚ ਸਵਪਨ ਸ਼ਰਮਾ ਜਦੋਂ ਹੁੰਦੇ ਸਨ ਤਾਂ ਉਹਨਾਂ ਨੇ ਸੀਸੀਟੀਵੀ ਕੈਮਰੇ ਤੱਕ ਲਵਾਏ ਸੀਗੇ, ਪਰ ਬਾਅਦ ਦੇ ਵਿੱਚ ਉਹ ਪੁੱਟ ਪਟਈਆ ਹੋ ਗਿਆ ਤੇ ਕੰਮ ਉਦਾਂ ਹੀ ਚੱਲ ਚਲਈਆ ਹੋ ਗਿਆ। ਇੱਥੋਂ ਦੇ ਲੋਕ ਦੁਖੀ ਨੇ, ਸ਼ਿਕਾਇਤਾਂ ਮਿਲੀਆਂ ਕਿ ਜ਼ਬਰਨ ਦੇਹ ਵਪਾਰ ਦੇ ਧੰਦੇ ਦੇ ਵਿੱਚ ਉਕਤ ਜਾਂ ਕਹਿ ਲਓ ਕਥਿਤ ਨੇਤਾ ਜਾਂ ਨੇਤਣੀ ਜਾਂ ਇਹ ਦੇਹ ਵਪਾਰ ਦੀ ਸੰਚਾਲਕਾ ਨੌਜਵਾਨ ਕੁੜੀਆਂ ਨੂੰ ਧੱਕ ਰਹੀ ਹੈ, ਲਾਚਾਰ ਔਰਤਾਂ ਨੂੰ ਧੱਕ ਰਹੀ ਹੈ। ਸ਼ਿਕਾਇਤਾਂ ਸੀ, ਪਰ ਬਹੁਤ ਦੇਰ ਬਾਅਦ ਕਾਰਵਾਈ ਹੋਈ। ਮੈਨੂੰ ਯਾਦ ਆ ਕਿ ਸ਼ਾਇਦ 21-22 ਚ ਵੀ ਇੱਥੇ ਇੱਕ ਬਹੁਤ ਵੱਡੀ ਰੇਡ ਕੰਡਕਟ ਹੋਈ ਸੀਗੀ, ਪਰ ਉਸ ਵੇਲੇ ਪੁਲਿਸ ਨੇ ਗੱਲ ਨੂੰ ਘੁਮਾ ਦਿੱਤਾ ਸੀਗਾ।
ਸੋ ਇਹ ਇੱਕ ਖਬਰ ਆ, ਮਤਲਬ ਕਿ ਕਹਿ ਲਓ ਕਿ ਨੰਬਰ 1 ਖਬਰ ਆ। ਇੱਕ ਖਬਰ ਤੁਹਾਡੇ ਨਾਲ ਮੈਂ ਹੋਰ ਸਾਂਝੀ ਕਰਦਾ, ਉਹ ਵੀ ਇੱਕ ਇੰਟਰਸਟਿੰਗ ਖਬਰ ਹੈ। ਹੁਣ ਦੇਖੋ ਇਹਦੇ ਵਿੱਚ ਕੀ ਖੁਲਾਸਾ ਹੈ। दिल्ली से चल रहा था रैकेट, नाइजीरियन निकला मास्टरमाइंड, अमीर युवाओं को कोकीन की सप्लाई भेजने वाला सरगना समेत 3 गिरफ्तार। ਹੁਣ ਸਾਫ਼ ਹੈ, ਪਹਿਲੀ ਖਬਰ ਕੀ ਕਹਿੰਦੀ ਹੈ? ਉਹ ਕਹਿੰਦੀ ਹੈ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੀ ਨੇਤਨੀ ਕਲੇਮ ਕਰਨ ਵਾਲੀ ਜਿਹੜੀ ਹੈ ਦੇਹ ਵਪਾਰ ਚਲਾ ਰਹੀ ਸੀਗੀ। ਦੂਜੀ ਖਬਰ ਮੈਂ ਨਹੀਂ ਕਹਿ ਰਿਹਾ, ਖੁਦ ਪੁਲਿਸ ਕਹਿ ਰਹੀ ਹੈ, ਖਬਰ ਕਹਿ ਰਹੀ ਹੈ ਕਿ ਅਮੀਰ ਨੌਜਵਾਨਾਂ ਨੂੰ, ਯੁਵਾ ਮਤਲਬ ਅਮੀਰ ਨੌਜਵਾਨ, ਕਿ ਭਾਈ ਅਮੀਰ ਨੌਜਵਾਨਾਂ ਨੂੰ ਕੋਕੀਨ ਸਪਲਾਈ ਹੁੰਦੀ ਸੀ। ਹੁਣ ਇਸ ਖਬਰ ਤੇ ਥੋੜਾ ਜਿਹਾ ਆਪਾਂ ਵਿਰਾਮ ਲੈ ਕੇ ਚਰਚਾ ਕਰਦੇ ਹਾਂ। ਇਹ ਮੇਰਾ ਆਪਣਾ ਓਪੀਨੀਅਨ ਹੋਏਗਾ। ਜੋ ਚੀਜ਼ਾਂ ਹੁਣ ਤੱਕ ਤੁਹਾਨੂੰ ਮੈਂ ਦੱਸੀਆਂ ਉਹ ਮੀਡੀਆ ਰਿਪੋਰਟ ਤੋਂ ਕੋਟ ਕਰਕੇ ਦੱਸੀਆਂ। ਹੁਣ ਮੈਂ ਆਪਣਾ ਇੱਕ ਓਪੀਨੀਅਨ ਦੇਣ ਲੱਗਾ, ਇਹ ਮੇਰਾ ਡਿਸਕਲੇਮਰ ਵੀ ਹੈ। ਦੇਖੋ, ਦੋਵਾਂ ਚੀਜ਼ਾਂ 'ਚ ਇੱਕ ਕਾਮਨ ਗੱਲ ਹੈ, ਉਹ ਕਿਹੜੀ ਹੈ? ਉਹ ਤੁਸੀਂ ਵੀ ਫੜ ਲੈਣੀ ਹੈ ਤੇ ਮੈਂ ਵੀ ਫੜ ਲੈਣੀ ਹੈ। ਦਰਅਸਲ ਕੀ ਹੈ ਕਿ ਦੋਨਾਂ ਖਬਰਾਂ ਨੂੰ ਜੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਨਿਚੋੜੀਏ ਤੇ ਸਿੱਟਾ ਪਤਾ ਕੀ ਨਿਕਲਦਾ ਹੈ ਕਿ ਦੇਹ ਵਪਾਰ ਵਾਲੀ ਜਿਹੜੀ ਬੀਬੀ ਆ, ਉਹ ਜੇ ਆਪਣਾ ਕੰਮ ਸ਼ਰੇਆਮ ਇੰਨੀ ਦੇਰ ਤੱਕ ਬਿਲਕੁਲ ਬੇਬਾਕੀ ਦੇ ਨਾਲ, ਨਿਡਰਤਾ ਦੇ ਨਾਲ ਕਰਦੀ ਰਹੀ, ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਇਹੋ ਹੀ ਪੱਖ ਹੈ ਕਿ ਉਹਦੇ ਤਾਲੁਕਾਤ ਜਿਹੜੇ ਕੁਝ ਸਿਆਸੀ ਬੰਦਿਆਂ ਨਾਲ ਸੀ। ਸਿਆਸੀ ਬੰਦਿਆਂ ਦੀ ਸ਼ਹਿ ਤੋਂ ਬਗੈਰ ਇਦਾਂ ਖੁੱਲੇ ਰੂਪ ਦੇ ਵਿੱਚ ਕੰਮ ਕਰਨਾ ਕਿਵੇਂ ਸੰਭਵ ਹੋ ਸਕਦਾ ਹੈ? ਤੇ ਇਹਦਾ ਮਤਲਬ ਇਹ ਹੈ ਕਿ ਜਿਵੇਂ ਰਾਜਨੀਤੀ ਦੇ ਵਿੱਚ, ਭਾਰਤੀ ਰਾਜਨੀਤੀ ਦੇ ਵਿੱਚ ਇੱਕ ਇਤਿਹਾਸ ਹੈ, ਇੱਕ ਹਿਸਟਰੀ ਹੈ ਇਹਨਾਂ ਕਾਂਡਾਂ ਦੀ, ਇਹਨਾਂ ਪ੍ਰਕਰਣਾਂ ਦੀ, ਕਿ ਜਿੱਥੇ ਸੈਕਸ ਕਾਂਡ, ਜਿੱਥੇ ਸਪਲਾਈ ਕਾਂਡ, ਸਭ ਕੁਝ ਹੁੰਦਾ ਹੈ। ਕੀ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਇੱਥੋਂ ਤੱਕ ਲੈ ਕੇ ਗਈ ਹੈ ਜਾਂ ਲੈ ਕੇ ਜਾਵੇਗੀ ਕਿ ਜੇ ਇਹ ਆਮ ਆਦਮੀ ਪਾਰਟੀ ਦੀ ਨੇਤਨੀ ਸੀ ਤੇ ਕੀ ਕੁਝ ਨੇਤਾ ਆਉਂਦੇ ਜਾਂਦੇ ਸਨ ਜਾਂ ਕੋਈ ਸ਼ਾਮ ਜਾਂ ਰਾਤ ਆਪਣੀ ਕੋਈ ਰੰਗੀਨ ਬਣਾਉਂਦੇ ਸਨ? ਤੇ ਜੇ ਇਹ ਨੇਤਨੀ ਨਹੀਂ ਤਾਂ ਇਸ ਗੱਲ ਨੂੰ ਕਈ ਦਿਨ ਬੀਤ ਗਏ ਨੇ, ਕਈ ਦਿਨ ਬੀਤ ਗਏ ਨੇ, ਮੀਡੀਆ 'ਚ ਰਿਪੋਰਟਿੰਗ ਹੋਈ ਆ। ਹਾਲਾਂਕਿ ਅਸੀਂ ਜਿਹੜੀਆਂ ਖਬਰਾਂ ਲੱਭੀਆਂ ਨੇ, ਤੁਸੀਂ ਦੇਖ ਲਿਆ ਹੋਣਾ ਕਿ ਉਹ ਹਿੰਦੀ 'ਚ ਨੇ ਖਬਰਾਂ, ਪੰਜਾਬੀ 'ਚ ਇਹ ਖਬਰਾਂ ਦਬਾ ਲਈਆਂ ਜਾਂ ਦਬ ਗਈਆਂ ਕਹਿ ਲਓ। ਦੋਵੇਂ ਚੀਜ਼ਾਂ ਚੱਲਦੀਆਂ ਨੇ ਅੱਜ ਕੱਲ੍ਹ।
ਦੋਵੇਂ ਚੀਜ਼ਾਂ ਚੱਲਦੀਆਂ, ਦਬਾਅ ਲਿਆ ਜਾਂਦਾ ਜਾਂ ਕੁਝ ਹੱਦ ਤੱਕ ਆਪ ਵੀ ਲੋਕ ਦਬ ਜਾਂਦੇ ਨੇ। ਤਾਂ ਇਹ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਰਹੇਗਾ ਕਿ ਕੀ ਇਹ ਔਰਤ ਸਿਆਸਤ ਦੇ ਵਿੱਚ ਕੁਝ ਨਾਮਚੀਨ ਲੋਕਾਂ ਨੂੰ ਦੇਹ ਸਪਲਾਈ ਕਰਦੀ ਸੀ ਜਾਂ ਇਹ ਵਾਕਿਆ ਆਮ ਆਦਮੀ ਪਾਰਟੀ ਨਾਲ ਕੋਈ ਸਬੰਧ ਰੱਖਦੀ ਸੀ? ਜੇ ਨਹੀਂ ਤਾਂ ਪਾਰਟੀ ਨੇ ਖੰਡਨ ਕਿਉਂ ਨਹੀਂ ਕੀਤਾ? ਤੇ ਜੇ ਇਹ ਆਪੂ ਕਲੇਮ ਕਰ ਰਹੀ ਸੀ ਤਾਂ ਇਲਾਕੇ ਦੇ ਜਿਹੜੇ ਹੋਰ ਪਾਰਟੀ ਦੇ ਨੇਤਾ ਨੇ, ਉਹਨਾਂ ਨੇ ਸ਼ਿਕਾਇਤ ਕਿਉਂ ਨਹੀਂ ਕੀਤੀ? ਇਹ ਇੱਕ ਸਵਾਲ ਹੈ। ਹੁਣ ਦੂਜੀ ਖਬਰ ਤੇ ਆ ਜਾਓ, ਜਿਹਦੇ ਵਿੱਚ ਖੁਦ ਸੀਪੀ ਹੈ ਜਿਹੜੇ ਅੰਮ੍ਰਿਤਸਰ ਦੇ ਗੁਰਪ੍ਰੀਤ ਸਿੰਘ ਭੁੱਲਰ, ਉਹ ਸਾਰੀ ਗੱਲ ਦਾ ਖੁਲਾਸਾ ਕਰਦੇ, ਉਸ ਤੋਂ ਬਾਅਦ ਮੀਡੀਆ ਰਿਪੋਰਟਿੰਗ ਹੁੰਦੀ ਹੈ। ਮੇਰਾ ਇੱਥੇ ਵੀ ਸਵਾਲ ਹੈ, ਤੁਹਾਨੂੰ ਇੱਕ ਖਬਰ ਸ਼ਾਇਦ ਹੋਰ ਯਾਦ ਹੋਏਗੀ, ਬੀਤੇ ਦਿਨੀ ਚਰਨਜੀਤ ਭੁੱਲਰ ਹੋਰਾਂ ਦੀ ਪੰਜਾਬੀ ਟ੍ਰਿਬਿਊਨ 'ਚ ਖਬਰ ਲੱਗੀ ਸੀ, ਬਿਹਤਰੀਨ। ਤੁਹਾਨੂੰ ਪਤਾ ਹੈ ਨਾ, ਪੱਤਰਕਾਰਤਾ ਦਾ ਜੇ ਨਮੂਨਾ ਵੇਖਣਾ ਹੋਵੇ ਤਾਂ ਬਾਈ ਭੁੱਲਰ ਨੂੰ ਤੁਸੀਂ ਦੇਖ ਸਕਦੇ ਹੋ। ਉਹਨਾਂ ਦੀ ਸ਼ਬਦਾਂ ਦੀ ਜੜਤ, ਖੋਜ ਤੇ ਸਭ ਤੋਂ ਵੱਡੀ ਗੱਲ ਕਿ ਸਾਦੇ ਢੰਗ ਨਾਲ ਗੱਲ ਨੂੰ ਪਰੋਸਣਾ, ਇਹ ਉਹਨਾਂ ਦੇ ਹੀ ਹਿੱਸੇ ਆਇਆ। ਖੈਰ, ਉਹਨਾਂ ਨੇ ਜੋ ਇੱਕ ਅੰਕੜਾ ਪੇਸ਼ ਕੀਤਾ ਸੀਗਾ ਕਿ ਬਈ 9 ਜੂਨ ਤੱਕ ਦਾ ਸ਼ਾਇਦ ਇਹ ਅੰਕੜਾ ਸੀਗਾ ਕਿ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੱਕ, ਹੁਣ ਜਿਹੜੀ ਮੁਹਿੰਮ ਚੱਲਦੀ ਹੈ, ਹੁਣ ਤੱਕ 16,492 ਤਸਕਰ ਗ੍ਰਿਫਤਾਰ ਕੀਤੇ ਗਏ ਆ। ਠੀਕ ਹੈ ਜੀ, ਤੇ ਜਿੱਤੋਂ ਇੱਕ ਔਸਤਨ ਕੱਢੀ ਜਾ ਸਕਦੀ ਹੈ ਕਿ ਰੋਜ਼ਾਨਾ 163 ਗ੍ਰਿਫਤਾਰ ਕੀਤੇ ਜਾ ਰਹੇ ਆ। ਪਰ ਇਹਨਾਂ ਨੇ ਅੱਗੇ ਜਾ ਕੇ ਕੁਝ ਮਿਸਾਲਾਂ ਦਿੱਤੀਆਂ ਨੇ। ਮਸਲਨ ਚਾਟੀਵਿੰਡ ਥਾਣਾ ਹੈ ਇੱਕ, ਚਾਟੀਵਿੰਡ ਥਾਣੇ ਦੇ ਵਿੱਚ 27 ਮਈ ਨੂੰ ਕਹਿੰਦੇ ਕਿ ਇੱਕ ਪਰਚਾ ਦਰਜ ਹੁੰਦਾ ਕਿ ਮੜੀਆਂ ਵਿੱਚ ਨੌਜਵਾਨ 10 ਰੁਪਏ ਦੇ ਨੋਟ ਨਾਲ ਧੂੰਆਂ ਖਿੱਚਦਾ ਫੜਿਆ ਗਿਆ। ਉਸ ਕੋਲੋਂ ਲਾਈਟਰ ਤੇ ਸਿਲਵਰ ਪੇਪਰ ਬਰਾਮਦ ਹੋਇਆ। 28 ਮਈ ਨੂੰ ਇੱਕ ਇਸੇ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾਂਦਾ ਮੱਤੇਵਾਲ ਥਾਣੇ 'ਚ। ਕੇਸ ਅਨੁਸਾਰ ਪਿੰਡ ਝਾਮਕਾ ਨੇੜੇ ਝਾੜੀਆਂ ਵਿੱਚੋਂ ਵਿਅਕਤੀ ਫੜਿਆ ਗਿਆ, ਜਿਸ ਕੋਲੋਂ ਅੱਧ ਜਲਿਆ 10 ਰੁਪਏ ਦਾ ਨੋਟ ਬਰਾਮਦ ਹੋਇਆ। ਲਾਈਟਰ ਤੇ ਸਿਲਵਰ ਪੰਨੀ ਵੀ ਉਹਦੇ ਕੋਲੋਂ ਬਰਾਮਦ ਹੋਈ ਹੈ। ਤੁਹਾਨੂੰ ਯਾਦ ਹੋਣਾ, ਸਾਡੇ ਇਲਾਕੇ ਚੋਂ ਵੀ ਇੱਕ ਖਾਲੀ ਲਿਫਾਫੇ ਵਾਲੇ ਕੇਸ ਦਾ ਬਹੁਤ ਰੌਲਾ ਪਿਆ ਸੀਗਾ, ਬਹੁਤ ਰੌਲਾ ਪਿਆ ਸੀ, ਇੱਥੋਂ ਤੱਕ ਕਿ ਡੀਐਸਪੀ ਸਾਹਿਬ ਨੂੰ, ਬੀਬੀ ਜਿਹੜੀ ਸੀਗੀ ਉਸ ਵੇਲੇ ਐਸਐਚਓ, ਉਸ ਨੂੰ ਸਾਰਿਆਂ ਨੂੰ ਸਫਾਈ ਦੇਣੀ ਪਈ ਸੀਗੀ। ਹੁਣ ਮੇਰਾ ਇੱਕ ਇਸ ਮਾਮਲੇ ਦੇ ਵਿੱਚ ਬੇਸਿਕ ਸਵਾਲ ਆ ਕਿ ਜਿਹੜੇ ਆਹ ਹੁਣ ਖਬਰ ਦੇ ਮੁਤਾਬਕ ਕਿ ਵੱਡੇ ਘਰਾਂ ਦੇ ਮੁੰਡੇ ਜਾਂ ਕੁੜੀਆਂ ਇਹ ਨਾਈਜੀਰੀਅਨ ਲੋਕਾਂ ਤੋਂ ਕੋਕੀਨ ਦੀ ਸਪਲਾਈ ਲੈਂਦੇ ਸਨ। ਮੈਂ ਨਹੀਂ ਕਹਿੰਦਾ ਕਿ ਇਹਨਾਂ ਦੀ ਪਛਾਣ ਜਨਤਕ ਕਰ ਦਿਓ, ਇਹਨਾਂ ਨੂੰ ਕਟਹਿਰੇ 'ਚ ਖੜਾ ਕਰ ਦਿਓ। ਮੈਂ ਇਹ ਕਹਿ ਰਿਹਾ ਕਿ ਜਿਵੇਂ ਝਾੜੀਆਂ 'ਚ 10 ਰੁਪਏ ਦੇ ਨੋਟ ਤੇ ਸਮਾਨ ਲਾਉਂਦੇ ਆਮ ਘਰਾਂ ਦੇ ਮੁੰਡੇ ਤੁਸੀਂ ਪਰਚਿਆਂ 'ਚ ਪਾਏ। ਹਾਲਾਂਕਿ ਪੁਲਿਸ ਦੀ ਇੱਥੇ ਅੱਛੀ ਮਨਸ਼ਾ ਵੀ ਹੁੰਦੀ ਹੈ ਕਿ ਚਲੋ ਇਹਨਾਂ ਦਾ ਇਲਾਜ ਕਰਵਾ ਦਈਏ। ਉਹ ਇੱਕ ਧਾਰਾ ਹੁੰਦੀ ਆ 27 61 85 ਸ਼ਾਇਦ ਐਨਡੀਪੀਐਸ ਐਕਟ ਦੀ, ਉਹਦੇ ਤਹਿਤ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਤਾਂ ਮੈਂ ਉਹੀ ਕਹਿ ਰਿਹਾ ਕਿ ਸੰਵਿਧਾਨ ਜਿਵੇਂ ਵਿਤਕਰਾ ਜਾਂ ਫਰਕ ਇਹਨਾਂ ਚੀਜ਼ਾਂ ਦੀ ਮਨਾਹੀ ਕਰਦਾ ਹੈ, ਤਾਂ ਇੱਥੇ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਇਹਨਾਂ ਨੂੰ ਵੀ ਲਿਆਓ। ਇਹ ਜਿਹੜੇ ਐਲੀਟ ਕਲਾਸ ਦੇ, ਅਮੀਰ ਕਲਾਸ ਦੇ ਜਿਹੜੇ ਬੱਚੇ ਬੱਚੀਆਂ ਨੇ, ਜਿਹੜੇ ਕੋਕੀਨ ਚੱਖ ਰਹੇ ਸੀ, ਪਾਰਟੀਆਂ ਕਰ ਰਹੇ ਸੀ, ਸਰ ਇਹਨਾਂ ਤੇ ਵੀ ਕੇਸ ਕਰੋ, ਇਹਨਾਂ ਦਾ ਵੀ ਇਲਾਜ ਕਰਵਾਓ। ਜੇ ਪਿੰਡਾਂ ਚੋਂ ਇਦਾਂ ਦੇ ਚੱਕ ਚਕਾ ਕੇ ਤੁਸੀਂ ਪਰਚਿਆਂ 'ਚ ਪਾ ਸਕਦੇ ਹੋ, ਅੰਕੜੇ ਵਧਾ ਸਕਦੇ ਹੋ, ਇਲਾਜ ਲਈ ਲਿਜਾ ਸਕਦੇ ਹੋ, ਤਾਂ ਫਿਰ ਇੱਥੇ ਕਿਉਂ ਬ੍ਰੇਕ ਵੱਜ ਰਹੀ? ਹਾਲਾਂਕਿ ਇਹਨਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਜਿਹੜੇ ਲੈਣ ਵਾਲੇ ਸੀ, ਯਾਨੀ ਖਰੀਦਦਾਰ ਸੀ, ਉਹਨਾਂ ਤੇ ਕਾਰਵਾਈ ਕਰਾਂਗੇ, ਪਰ ਅਸੀਂ ਇੰਤਜ਼ਾਰ ਕਰਾਂਗੇ ਸਾਹਿਬ, ਇੰਤਜ਼ਾਰ ਕਰਾਂਗੇ ਕਿ ਕੀ ਕਾਰਵਾਈ ਹੋਈ ਹੈ, ਕਿਉਂਕਿ ਅਸੀਂ ਜਦ ਇਸ ਗੱਲਬਾਤ ਨੂੰ ਰਿਕਾਰਡ ਕੀਤਾ ਤਦ ਤੱਕ 3 ਦਿਨ ਬੀਤ ਚੁੱਕੇ ਸੀ। ਹੁਣ ਅਗਾਂਹ ਦੇਖ ਲੈਂਦੇ ਕੀ ਬਣਦਾ। ਸੋ ਇਹ ਦੋ ਖਬਰਾਂ ਨੇ ਆਮ ਆਦਮੀ ਪਾਰਟੀ ਵਾਸਤੇ ਅਤੇ ਜੋ ਸਾਡੀ ਸਰਕਾਰ ਚੱਲ ਰਹੀ ਹੈ ਦੋਨਾਂ ਵਾਸਤੇ ਹੈ। ਦੋਨੇ ਅਲੱਗ-ਅਲੱਗ ਹੈ ਨਾ, ਸਰਕਾਰ ਚੁਣੀ ਹੋਈ ਹੁੰਦੀ ਹੈ, ਪਾਰਟੀ ਸਿਆਸੀ ਦਲ ਹੁੰਦਾ ਹੈ। ਤਾਂ ਇੱਕ ਪਾਸੇ ਕੀ ਹੈ ਕਿ ਤੁਹਾਡੇ ਮੰਤਰੀ ਲਗਾਤਾਰ ਵਿਵਾਦਾਂ 'ਚ ਫਸੇ, ਇਹਨਾਂ ਚੀਜ਼ਾਂ 'ਚ, ਇਹਨਾਂ ਚੱਕਰਾਂ 'ਚ ਸਫਾਈਆਂ ਦੇਣੀਆਂ ਪੈ ਰਹੀਆਂ, ਬਹੁਤ ਬੈਕਫੁੱਟ ਤੇ ਹੋ ਤੁਸੀਂ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮਾਤ ਨੇਤਾਵਾਂ ਤੇ ਲੱਗਦੇ ਆ, ਪਰ ਇੱਥੇ ਹੁਣ ਦੇਹ ਵਪਾਰ ਵਰਗਾ ਧੰਦਾ ਵੀ ਕਿਤੇ ਨਾ ਕਿਤੇ ਤੁਹਾਡੀ ਬਦਨਾਮੀ ਦਾ ਸਬੱਬ ਬਣ ਰਿਹਾ। ਇਹ ਤੁਹਾਨੂੰ ਸੰਭਲਣਾ ਪਊਗਾ। ਵੈਸੇ ਅਸੀਂ ਇਹ ਸਲਾਹਾਂ ਦੇ ਦੇ ਕੇ ਆਪਣਾ ਗਲਾ ਜਿਹੜਾ ਨਾ ਬਿਠਾ ਬੈਠੇ ਹਾਂ, ਗਲਾ ਹੀ ਬਹਿ ਗਿਆ। ਬਹੁਤ ਪਹਿਲਾਂ ਤੋਂ ਇਹਨਾਂ ਨੂੰ ਸਲਾਹਾਂ ਦਿੱਤੀਆਂ ਸੀ। ਖੈਰ, ਉਮੀਦ ਕਰਦੇ ਹਾਂ ਜਾਂਚ ਪੜਤਾਲ ਅੱਗੇ ਵਧੇਗੀ। ਉਮੀਦ ਹੀ ਕੀਤੀ ਜਾ ਸਕਦੀ ਹੈ, ਉਮੀਦ ਕਾਫੀ ਗਰੀਬ ਹੈ। ਅਗਲੀ ਵਾਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।